ਅੱਗ ਨਹੀਂ ਮਸਲੇ ਦਾ ਹੱਲ, ਨਾ ਹੀ ਬਚਣਾ ਅੱਜ ਤੇ ਨਾ ਹੀ ਕੱਲ੍ਹ। ਇਹ ਸਲੋਗਨ ਤੁਸੀਂ ਹਰੇਕ ਥਾਂ 'ਤੇ ਲਿਖੇ ਦੇਖੇ ਹੋਣਗੇ। ਐਕਚੁਅਲੀ ਇਹ ਜ਼ਰੂਰੀ ਹੈ। ਅਗਰ ਅਸੀਂ ਪਰਾਲੀ ਸਾੜਾਂਗੇ ਤਾਂ ਨੁਕਸਾਨ ਸਾਨੂੰ ਹੀ ਹੋਣਾ। ਇਸ ਕਰਕੇ ਜੀ ਆਪਾਂ ਨੇ ਵਾਹਣ 'ਚ ਪਾ ਲਈ ਹੈਰੋਂ, ਜਿਹਨੂੰ ਕਹਿੰਦੇ ਤਵੀਆਂ। ਤੇ ਤੁਹਾਡੇ ਸਾਹਮਣੇ ਕਿਵੇਂ ਵਾਹਣ ਨੂੰ ਪਾੜ ਪਾੜ ਸੁੱਟੀ ਹੈ, ਤੁਸੀਂ ਆਪ ਦੇਖ ਲਓ। ਆਹ ਤੁਹਾਡੇ ਸਾਹਮਣੇ ਵਾਹਣ ਦਿਖਾਉਂਦਾ ਮੈਂ। ਇੱਕ ਪਾਸੇ ਵਾਹਿਆ ਹੋਇਆ ਅਤੇ ਦੂਜੇ ਪਾਸੇ ਆਪਾਂ ਨੇ ਕਟਰ ਮਾਰਿਆ ਹੋਇਆ, ਜਿਹਦੇ ਸਾਰੀ ਪਰਾਲੀ ਖਿਲਾਰ ਰੱਖੀ ਹੈ। ਤੁਹਾਨੂੰ ਆਪ ਰਿਅਲਾਈਜ਼ ਹੋਏਗਾ ਕਿ ਕਿੰਨਾ ਸੋਹਣਾ ਵਾਹਣ ਬਣਦਾ। ਅਤੇ ਆਪਾਂ ਨੇ ਪੂਰੇ ਵਾਹਣ 'ਚ ਆਹ ਜਿਹੜੀ ਹੈਰੋਂ ਹੈ, ਤਵੀਆਂ ਦੂਰ ਕਰੀਆਂ ਅਤੇ ਦੇਖੋ ਲਗਭਗ ਸੱਤਰ ਪਰਸੈਂਟ ਪਰਾਲੀ ਜਿਹੜੀ ਹੈ ਉਹ ਜ਼ਮੀਨ ਦੇ ਹੇਠਾਂ, ਆਪਣੀ ਮਿੱਟੀ ਦੇ ਹੇਠਾਂ ਦਬ ਗਈ ਹੈ। ਜਦੋਂ ਇਹਨੂੰ ਆਪਾਂ ਰੌਣੀ ਕਰਾਂਗੇ, ਮਤਲਬ ਪਾਣੀ ਦੇਵਾਂਗੇ, ਅਤੇ ਜਿਹੜੀ ਬਚੀ ਖੁਚੀ ਹੈ ਇਹ ਵੀ ਸਾਰੀ ਅੰਦਰ ਹੀ ਗਲ ਜੇਗੀ ਅਤੇ ਆਪਣੀ ਜ਼ਮੀਨ ਨੂੰ ਇਸਦਾ ਫਾਇਦਾ ਹੋਏਗਾ।
Enjoy time.
ਲਗਭਗ ਢਾਈ ਕਿੱਲੇ ਦੀ ਵਾਹਾਈ ਕਰਨ ਤੋਂ ਬਾਅਦ ਮੈਂ ਪਾਣੀ ਪੀਣ ਵਾਸਤੇ ਆਇਆ ਟਿਊਬਵੈੱਲ 'ਤੇ ਅਤੇ ਹੱਥ ਮੂੰਹ ਵੀ ਧੋਏ, ਨਾਲੇ ਆਪਣਾ ਪਿਛਲੇ ਟਾਈਮ ਵੀ ਹੋ ਗਿਆ ਸੀ। ਪਿੱਛੇ ਬਾਪੂ ਹੋਰੀ ਬੈਠੇ ਆ ਮੰਜਾ ਡਾਹ ਕੇ, ਰਾਜਨੀਤੀ ਦੀਆਂ ਗੱਲਾਂ ਚੱਲ ਰਹੀਆਂ ਉੱਥੇ। ਅਤੇ ਆਪਣੀ ਰੋਟੀ ਆ ਗਈ ਜੀ,
ਇਹ ਆ ਗਈ ਜੀ ਆਪਣੀ ਰੋਟੀ।
ਆਹ ਵਿਛਾ ਲਿਆ ਜੀ ਆਪਾਂ ਨੇ ਆਪਣਾ ਪਰਨਾ।
ਲੋ ਜੀ, ਲੱਗੇ ਆ ਰੋਟੀ ਖਾਣ। ਆਜੋ ਦੇਖੀਏ ਕੀ ਕੀ ਭੇਜਿਆ। ਆਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਦਹੀਂ ਦਹੀਂ ਦਹੀਂ।
ਰੋਟੀਆਂ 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 ਤੇ ਨਾਲ ਦਾਲ।
ਆਜੋ ਜੀ, ਰੋਟੀ ਛਕੋ ਪਲੀਜ਼।
ਰੋਟੀ ਖਾ ਕੇ ਹੋਇਆ ਸੀ ਵਿਹਲਾ ਅਤੇ ਇੰਨੇ ਨੂੰ ਮੇਨ ਰੋਡ 'ਤੇ ਇੱਕ ਜਾਂਦਾ ਹੋਇਆ ਪ੍ਰੀ ਵੈਡਿੰਗ ਵਾਲਾ ਜੋੜਾ ਆਪਣੇ ਕੋਲ ਆ ਗਿਆ। ਕਹਿੰਦੇ, ਭਾਜੀ ਟਰੈਕਟਰ 'ਤੇ ਕੁਝ ਫੋਟੋ ਸ਼ੂਟ ਕਰਨੇ ਆ। ਮੈਂ ਕਿਹਾ, ਜੀ ਜੀ ਸਦਕੇ। ਉਹਨਾਂ ਨੇ ਆਪਣਾ ਫੋਟੋ ਸ਼ੂਟ ਕੀਤਾ ਅਤੇ ਚਲੋ ਇਸ ਬਹਾਨੇ ਮੇਰੇ ਟਰੈਕਟਰ ਨੂੰ ਥੋੜ੍ਹੀ ਜਿਹੀ ਰੈਸਟ ਮਿਲ ਗਈ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਉਹ ਪਿੱਛੇ ਮੇਰਾ ਗੁਰਮੀਤ ਬਾਈ, ਜਿਹੜੇ ਕਿ ਬੰਬੇ ਟਰੱਕ ਡਰਾਈਵਰੀ ਕਰਦੇ ਆ, ਉਹ ਨੇੜੇ ਦੇ ਲੰਘੇ ਅਤੇ ਆਲਰੇਡੀ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਮੇਰੇ ਕਿਸੇ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ, ਪਰ ਇੱਕ ਪ੍ਰੀ ਵੈਡਿੰਗ ਸ਼ੂਟ ਸੀਗਾ ਕਿਸੇ ਦਾ ਅਤੇ ਕਾਫੀ ਸੋਹਣਾ ਕਪਲ ਸੀ। ਇਹਨਾਂ ਨੇ ਫੋਟੋ ਫੋਟੋ ਖਿਚਾਈਆਂ ਅਤੇ ਇੱਕ ਦੋ ਵੀਡੀਓ ਵੀਡੀਓ ਬਣਾਈ। ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ ਮੈਨੂੰ।
ਨਹੀਂ ਚਲਾਣਾ ਤਾਂ ਉਹ ਵੀ ਦੇਖ ਲਓ।